ਦੋਲਾਂ ਪੰਥਾਂ ਦੇ ਜਿਹੜੇ ਨਹੀਂ ਵੀ ਆਏ ਉਹਨਾਂ ਦੇ ਨੁਮਾਇੰਦੇ ਇੱਥੇ ਸੋਹ ਗੱਲਬਾਤ ਰਹੇ ਨੇ ਤੇ ਸਾਰੀਆਂ ਇਹ ਗੁਰਸੇ ਸੰਗਤਾਂ ਨੂੰ ਵਾਹਿਗੁਰੂ ਦਾ ਸ਼ਬਦ ਆਮ ਆਇਆ ਹੈ। ਸਭ ਕੀ ਇਦਨ ਸਾਡਾ ਜਿੱਥੇ ਮੈਂ ਸਭ ਤੋਂ ਪਹਿਲਾਂ ਵਧਾਈ ਦੇਣਾ ਦੇਸ਼ ਦੇ ਜਿਆ ਗੁਰਸੇ ਸੰਗਤਾਂ ਨੂੰ ਇੱਥੇ ਹੋਲੇ ਮਹੱਲੇ ਤੇ ਕੌਮੀ ਤਿਉਹਾਰ ਹੋਲਾ ਮਹੱਲਾ ਸ੍ਰੀ ਅਨੰਤਪੁਰ ਸਾਹਿਬ ਦਾ ਬਹੁਤ ਹੀ ਚੜ੍ਹਦੀ ਕਲਾ ਤੇ ਸਾਨੂੰ ਸ਼ੌਕ ਤੇ ਜਿਹੜਾ ਸਾਡਾ ਇਹ ਸਾਡੀ ਨਹਿੰਗ ਸਿੰਘਾਂ ਦੀ ਪਰੰਪਰਾ ਜਿੱਥੇ ਫ੍ਰੋਮਨੀ ਪੰਥ ਅਕਾਲੀਪੁਰ ਦਾ ਪੰਜਵਾਸ ਸਾਰੇ ਧਰਨੇਦਾਨਾਂ ਦੇ ਮੁਖੀਆਂ ਦੇ ਮੈਨਾ ਲਏ ਨੇ ਤੇ ਹੋਰ ਵੀ ਬਹੁਤ ਸਾਰੇ ਸੰਤਾਂ ਬਹੁਤ ਜਿਹਨ ਪਰ ਉੱਥੇ ਨਹਿੰਗ ਸਿੰਘ ਜਥੇਬੰਦੀਆਂ ਦੇ ਮੁਖੀ ਤੇ ਉੱਥੇ ਹੀ ਬਹੁਤ ਸਾਰੇ ਸੰਤਾਂ ਮਹਾਨਾਂ ਦੇ ਹਾਸਿਲ ਬਣਾਵਾਂ ਨੇ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਬਹੁਤ ਹੀ ਹਮਨ ਸ਼ਾਂਤੀ ਚੜ੍ਹਦੀ ਕਲਾ ਦੇ ਨਾਲ ਜਿਹੜੇ ਮਹੱਦੇ ਦਿੱਤੇਗਾ ਤੇ ਸਾਡਾ ਨਹਿੰਸنگ ਜਥੇਬੰਦੀਆਂ ਦਾ ਹਰ ਸਾਲ ਹੀ ਗੁਰੂਤਾ ਹੁੰਦਾ ਹੈ ਜਿਹੜਾ ਅ ਮਹੱਦੇਆਂ ਤੋਂ ਬਾਅਦ ਹਰ ਜੋੜ ਮਿਲਦੇ ਤੇ ਆਪਾਂ ਬਰੋਠੇ ਕਰਦੇ ਆ ਜਿਹੜੀ ਉਸੇ ਪਰੰਪਰਾ ਨੂੰ ਜਿਹੜਾ ਮੁੱਖ ਰੱਖਦੇ ਹੋਏ ਅੱਜ ਜਿਹੜਾ ਸ਼ਹੀਦੀ ਬਾਗ ਜਿਹੜਾ ਅਨੰਤਪਰ ਸਾਹਿਬ ਜਿਉਣੀ ਜਿਹੜਾ ਬਾਬਾ ਖਾਲਾ ਸਾਹਿਬ ਮਾਹੋਤਾਂ ਦੇ ਉਹਨਾਂ ਦੇ ਅਸਥਾਨ ਤੇ ਖੂਨ ਤੇ ਜਿੱਥੇ ਸਾਡੇ ਆਪਸੀ ਜਿਹੜੇ ਵਿਚਾਰ ਵਟਾਂਦਰੇ ਹੋਏ ਤਲਾ ਪਲਕਾਂ ਦੇ ਕੀ ਕੀ ਕਿਸੇ ਨੂੰ ਕੋਈ ਤੰਗੀ ਹੁੰਦੀ ਹੈ ਕੋਈ ਉਹਦੇ ਨਾਲ ਹੀ ਕਿਉਂਕਿ ਅੱਜਕੱਲ ਮੇਨ ਜਿਹੜੀ ਚੱਲ ਰਹੀ ਹੈ ਇਹ ਅਜੋਕੇ ਸਮੇਂ ਦੇ ਵਿੱਚ ਉਹਦੇ ਵਾਸਤੇ ਤੁਸੀਂ ਜੋ ਵੀ ਕੋਈ ਗੱਲਬਾਤ ਕਰਨੀ ਹੋਈ ਤੇ ਉਹ ਤੁਸੀਂ ਦੱਸੋਗੇ ਮੈਂ ਉਹਦਾ ਹੀ ਜਵਾਬ ਦੇਵਾਂਗਾ। ਪਾਸ਼ਟਾ ਉਹਨਾਂ ਨੇ ਜਿਹੜੇ ਪੁਰਾਣੇ ਨਹੀਂ ਸਗਤ ਕਰਦੇ ਉਹ ਜਿਹੜੇ ਲਾਈਕ ਉਸ ਨੂੰ ਪਹੁੰਚ ਆਉਂਦੇ ਨੇ ਉਹਨਾਂ ਨੂੰ ਆਪਣੇ ਵਿਚਾਰ ਸਾਡਾ ਨਹਿਨ ਸਿੰਘ ਜਿਹੀ ਬੰਦੀਆਂ ਨੇ ਤੇ ਜਿਹੜਾ ਦਾਸ ਤੀਰ ਜੀ ਬੋਲਣ ਵਾਲੇ ਸਭ ਤੋਂ ਪਹਿਲਾਂ ਜਦੋਂ ਅਕਾਲ ਤਖਤ ਸਾਹਿਬ ਤੇ ਨਹਿਮ ਸਿੰਘ ਗ람 ਪੰਖਾ ਨੇ ਸਿੰਘ ਸਾਹਿਬ ਜਥੇਦਾਰ ਗਿਆਨੀ ਰਣਜੀਤ ਸਿੰਘ ਜਥੇਦਾਰ ਜੀ ਅਕਾਲ ਤਖਤ ਸਾਹਿਬ ਨੂੰ ਮੇਰੇ ਉਹਨਾਂ ਨੇ ਸਾਰਿਆਂ ਨੇ ਜਿਹੜਾ ਸੀ ਲਿਖਤੀ ਜਿਹੜਾ ਉਹ ਬਚਨ ਕੀਤੇ ਸੀ ਤੁਸੀਂ ਇਹਨਾਂ ਤੇ ਕਾਇਮ ਰਹਿਣਾ ਹੈ ਸਾਡਾ ਉਹ ਹੁਣ ਉਹਨਾਂ ਨੂੰ ਪਤਾ ਵੀ ਉਹ ਕਿੰਨੇ ਕਾਇਮ ਨੇ ਤੇ ਦੂਸਰੀ ਗੱਲ ਹੈ ਵੀ ਜੇ ਸਾਡਾ ਸਭ ਤੋਂ ਪਹਿਲਾਂ ਨਹਿਂਸਿੰਘ ਗਲਾ ਬੰਥਾ ਨੇ ਬੋਧ ਕੀਤਾ ਸੀ 10 ਤਰੀਕ ਨੂੰ ਉਹਦੇ ਤੇ ਪੂਰਾ ਪਹਿਰਾ ਦਿੱਤਾ ਤੁਸੀਂ ਪਹਿਲੇ ਤੇ ਆ ਪਰ ਸਾਰੇ ਕਾਮਯਾਬ ਆ ਉਹ ਪਹਿਰੇ ਤੇ ਸਾਰੀਆਂ ਹੀ ਗਲਾਂ ਉਹਦੇ ਵਿੱਚ ਜੋ ਤੁਸੀਂ ਆਪਾਂ ਕਹਿਣਾ ਚਾਹੁੰਦੇ ਆ ਇਹ ਬਾਬਾ ਜੀ ਉਹਨਾਂ ਦੇ ਆਪ ਦੇ ਵਿਚਾਰ ਨੇ ਪਰ ਅਸੀਂ ਉਸੇ ਗੱਲ ਦੇ ਉੱਪਰ ਜਿਹੜੇ ਉਸੇ ਬਜੰਦ ਤੇ ਉਸੇ ਮਨਯਾਦਾ ਤੇ ਜਿਹੜੇ ਕਾਇਮ ਆ ਜਦੋਂ ਤੱਕ ਸਾਡੇ ਨਹਿਸ ਸਿੰਘ ਜਥੇਬੰਦੀਆਂ ਦੇ ਨਾਲ ਕਿਉਂਕਿ ਅਸੀਂ ਮਰੋਲ ਧਾਰਮਿਕ ਜਥੇਬੰਦੀਆਂ ਹੈ ਕਿਸੇ ਵੀ ਸਿਆਸੀ ਪਾਰਟੀ ਨਾਲ ਸਾਡਾ ਕੋਈ ਸੰਬੰਧ ਨਹੀਂ ਇਹ ਜਿਹੜਾ ਆਪਾਂ ਕੋਈ ਵੀ ਮਾਤ ਗੁਰੂ ਵਰਗਾ ਐਸਾ ਪਾਰਟੀ ਦੇ ਨਾਲ ਸਾਡਾ ਨਹੀਂ ਸਾਡਾ ਨਹਿਸ ਸਿੰਘ ਦਲਾ ਪੰਥਾਂ ਦਾ ਇੱਕ ਆਪ ਦਾ ਮਰਿਆਦਾ ਉਹ ਮਰਿਆਦਾ ਤੋਂ ਅਸੀਂ ਬਾਹਰ ਨਹੀਂ ਜਾਂਦੇ ਦੇ ਨਾਲ ਜਿੱਥੇ 10 ਤਰੀਕ ਨੂੰ ਜੋ ਉਹ ਹੋਇਆ ਉਹਦੇ ਵਾਸਤੇ ਪਹਿਲਾਂ ਹੀ ਇਲਾਣ ਕੀਤਾ ਗਿਆ ਹੋਇਆ ਸੀ ਤੇ ਉਹਦੇ ਮੁਤਾਬਕ ਹੀ ਆਪਾਂ ਚੱਲਣਾ ਹੈ ਕੌਮ ਦੇ ਨਾਮ ਬਹੁਤ ਚਾਹ ਕਰੇ ਕੌਮ ਦੇ ਆਦੇਸ਼ ਦੇ ਦਿੱਤੇ ਕਿ ਇਹ ਨਾਰਕ ਸਾਹਿਬ ਬੋਲਦਾ ਕਿਹਾ ਸਾਬ ਸਾਨੂੰ ਇਹ ਸੰਦੇਸ਼ ਤੇ ਹੁਣ ਜੇ ਉਹਨਾਂ ਦਾ ਉੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਾਂ ਅਕਾਲੀ ਦਲ ਦੇ ਅਸੀਂ ਖਿਲਾਫ ਨਹੀਂ ਜੋ ਉਹਨਾਂ ਮਰਿਆਦਾ ਦੇ ਜੋ ਵਿਧੀ ਵਿਧਾਨ ਹੈ ਜਾਂ ਮਰਿਆਦਾ ਦੇ ਖਿਲਾਫ ਚੱਲਦੇ ਨੇ ਜਾਂ ਉਹਨਾਂ ਨੂੰ ਕੋਈ ਚਲਾ ਰਿਹਾ ਉਹਦੇ ਆਪਾਂ ਖਿਲਾਫ ਆ ਕ੍ਰੋਨੀਕਲ ਗੁਰਦੁਆਰਾ ਪ੍ਰਬੰਧਕ ਕਮੇਟੀ ਜਾਂ ਅਕਾਲੀ ਦਲ ਦੇ ਅਸੀਂ ਪਹਿਲਾਂ ਵੀ ਤੇ ਅੱਗੇ ਵੀ ਨਾਲ ਰਹਿਣਾ ਪਰ ਜਿਉਂ ਮਰਿਆਦਾ ਤੋਂ ਬਾਹਰ ਜਾ ਕੇ ਜਿਹੜੇ ਗੁਰਮੁਖੀ ਕਰ ਰਹੇ ਨੇ ਉਹ ਸਾਡੇ ਬਿਲਕੁਲ ਪਰਵਾਨਾ ਅਸੀਂ ਅਰਦਾਸ ਕਰਦੇ ਜਿੱਥੇ ਵੀ ਪ੍ਰੋਗਰਾਮ ਜਿੱਥੇ ਸਿੰਘ ਸਾਹਿਬ ਪਰਉਪਕਾਰ ਕੀ ਨਾ ਤੇ ਸਾਡੇ ਨਹਿਮ ਸਿੰਘ ਜਿੱਥੇ ਬੰਦਰ ਸਿੰਘ ਸਾਹਿਬ ਉਹਨਾਂ ਨੂੰ ਕਿਤੇ ਪ੍ਰੋਗਰਾਮ ਦੇ ਵਿੱਚ ਬੁਲਾਉਂਦੀਆਂ ਤੇ ਨਾ ਸੀ ਜਿੱਥੇ ਉਹਨਾਂ ਦਾ ਕੋਈ ਪ੍ਰੋਗਰਾਮ ਹੋਊਗਾ ਜਿਹਦੇ ਵਿੱਚ ਕੋਈ ਜਦੋਂ ਤੱਕ ਕੋਈ ਸਾਡੇ ਕੁਰਮਤੇ ਅਨੁਸਾਰ ਨਹੀਂ ਗੱਲ ਹੁੰਦੀ ਉਦੋਂ ਤੱਕ ਉਹਨਾਂ ਦੇ ਸਰੂਪੇ ਵੀ ਅਸੀਂ ਪਰਮਾਨ ਨਹੀਂ ਬਾਬਾ ਜੀ 26 ਗ੍ਰਾਹ ਦੇ ਜਿਹੜੇ ਕਟੇਦਾਰ ਨੂੰ ਬਤਾਉਂਦਾ ਤਿੰਨ ਤਾਲਸਾਲ ਜਿਹੜੇ ਜੱਟੀਆਂ ਜਿਹੜੀਆਂ ਇਸ ਦੇ ਕੇ ਨਾਲ ਆਵਾਜ਼ ਉਸਾਰੀ ਜਿਵੇਂ ਹਮਲਾ ਨਾ ਸਕਦਾ ਜਿਵੇਂ ਬੰਦੀਆਂ ਸ਼ਰੋਮਣੀ ਪੰਥ ਅਕਾਲੀ ਕੁੱਤਾ ਗਲ ਪੰਨਵਾ ਪਰਦੇ ਗੁਰੂ ਗੋਬਿੰਦ ਸਿੰਘ ਜੀ ਆਸਤੀ ਜਥੇਦਾਰ ਅਕਾਲਪੁਰ ਸਾਹਿਬ ਦੇ ਜਥੇਦਾਰ ਕਰਨੇ ਆ ਜਾਂਦੇ ਆਪਾਂ ਜਿੱਥੇ ਨਹੰਸ ਸਿੰਘ ਸੇਜ ਲੈ ਕੇ ਚੱਲਦੇ ਨੇ ਅਕਾਲੀ ਪਾਪਾ ਫੋਦਾ ਜੀ ਉਹਨਾਂ ਨੇ ਜੋ ਵੀ ਫੈਸਲੇ ਲਏ ਖਾਲਸਾ ਪੰਥ ਉਹਨਾਂ ਦੇ ਉਹਨਾਂ ਵੀ ਮਾਣ ਨਾਜ ਕਰਦਾ ਉਹ ਫੈਸਲਿਆਂ ਦੇ ਖਾਲਸੇ ਪੰਥ ਨੂੰ ਮਾਣ ਹੈ ਤੇ ਜਿੱਥੇ ਆ ਗੱਲ ਨੂੰ ਨਿਰਾਸ਼ ਦੀ ਮਕਾਬਲਕ ਅਸੀਂ ਮर्यादा ਦੇ ਨਾਲ ਆ ਇਹ ਸਾਰੇ ਗੁਰਦੁਆਰਾ ਸਾਹਿਬਾਂ ਦਾ ਪ੍ਰਬੰਧ ਹੁੰਦਾ ਸੀ 1920 ਤੋਂ ਪਹਿਲਾਂ ਉਹ ਵੀ ਸੰਘਾ ਕੋਸ਼ੂ ਦਾ ਸੀ ਕਾਰਨ ਰੋ ਉਹਦਾ ਸਾਰੇ ਪ੍ਰਬੰਧ ਇਹ 19 ਕਾਂਦੇ ਵਿੱਚ ਜਿਹੜਾ ਐਕਟ ਨਵੀਂਆਂ ਨੇ ਜਿਹੜਾ ਅਸੀਂ ਬਣਾਇਆ ਉਹਦੇ ਵਿਰੋਧ ਕਰਨਾ ਹੈ ਇੱਕ ਪ੍ਰਬੰਧ ਕਮੇਟੀ ਸੇ ਜਹ ਰਹੀ ਹੈ ਸਾਡਾ ਜਿਹੜਾ ਉਹ ਹੈਗਾ ਆਪਣੇ ਧਾਰਮਿਕ ਜਿਹੜਾ ਹੈ ਨਾ ਸੁਧੇ ਕਰਦੇ ਜਿਹੜਾ ਵਿਰੋਧ ਹੈ ਤੇ ਜਿੱਥੇ ਕੋਈ ਲੜਾਈ ਝਗੜੇ ਵਾਲਾ ਜਾਂ ਕੋਈ ਇੱਕੋ ਜਿਹੀ ਗੱਲ ਹੁੰਦੀ ਆ ਉਹ ਉਹਦਾ ਤੁਰ ਜਾ ਕੇ ਵਿਰੋਧ ਕਰਨਾ ਹੀ ਆ ਪਰ ਆਸੀਂ ਚਾਹੁੰਦੇ ਵੀ ਕੋਈ ਆਪਸੀ ਭਰਾ ਮਾਰੂ ਕੋਈ ਇਹੋ ਜਿਹੀ ਵੀ ਨਹੀਂ ਆਪਾਂ ਚਾਹੁੰਦੇ ਪਰ ਉਹਨਾਂ ਨੂੰ ਵੀ ਚਾਹੀਦਾ ਹੈ ਜਿੰਨਾਂ ਹੈ ਹੰਸ ਸਿੰਘ ਜਥੇਬੰਦੀਆਂ ਨੇ ਹੁਣ ਤੱਕ ਵਿਆਜ਼ਾ ਨੂੰ ਸੰਭਾਲਿਆ ਹੋਇਆ ਤੇ ਉਹ ਮਰਿਆਦਾ ਤੇ ਨਹੀਂ ਹੰਸ ਸਿੰਘ ਫੌਜਾ ਨੇ ਇਹਨਾਰੇ ਗੁਰੂ ਸਾਹਿਬ ਤੋਂ ਲੈ ਕੇ ਹੋਂਦ ਤੱਕ ਸਾਰੇ ਜੰਗਾਂ ਜੁੱਦਾਂ ਚ ਮਹਾਰਾ ਨਾਲ ਫਿਰ ਅੰਗਰੇਜ਼ਾਂ ਨਾਲ ਤੇ ਕੋਈ ਵੀ ਪੰਥ ਦੇ ਉੱਪਰ ਕੋਈ ਜਦੋਂ ਵੀ ਵੀਰ ਬਈ ਸਿੰਘ ਕੋਈ ਕਹਿੰਦੇ ਕਿ ਉਸ ਦਿਨ ਦੇ ਦਾ ਫਤਾਲੇ ਕੋਸੀ ਹੋਈ ਆ ਚੰਗਾ ਫੈਸਲਾ ਸੀ ਉਹ ਵੱਧ ਕੇ ਚਲਾ ਚਲੋ ਜੇ ਉਹਨਾਂ ਨੇ ਕੋਈ ਕੀਤਾ ਹਰ ਹਾਲ ਸਹਿਨ ਕਰਨਾ ਰਹਿਦਾ ਤਾਂ ਬਾਹਰ ਜਾ ਕੇ ਕੀਤਾ ਕਿਉਂਕਿ ਇਥੋਂ ਦੀ ਮਰਿਆਦਾ ਤੁਹਾਨੂੰ ਜਿਆਦਾ ਪਤਾ ਹੋਊਗੀ ਕਿੰਨੇ ਵਜੇ ਰੰਗਾਂ ਦੇ ਪ੍ਰਕਾਸ਼ ਹੁੰਦੇ ਨੇ ਤੇ ਜੇ ਉਹ ਪਹਿਲਾਂ ਕੋਈ ਮर्यादा ਤੋਂ ਬਾਹਰ ਜਾ ਕੇ ਜਿਹਨ ਪਰਉਪਕਾਰੀ ਸਿੰਘ ਸਾਹਿਬ ਹੁੰਦੇ ਨੇ ਹੈਡ ਗ੍ਰੰਥੀ ਹੁੰਦੇ ਨੇ ਉਹਨਾਂ ਦੇ ਉਹਨਾਂ ਦੀ ਗੱਲ ਵੀ ਕਰੀਏ ਸ੍ਰੀ ਹਰਮੰਦਰ ਸਾਹਿਬ ਦੇ ਹੈਡ ਗ੍ਰੰਥੀ ਹੁੰਦੇ ਨੇ ਲੰਗ ਸਿੰਘ ਜਥੇਬੰਦੀਆਂ ਦੇ ਮੁਖੀ ਹੁੰਦੇ ਨੇ ਸਾਰੇ ਸੰਤ ਮਾਪ ਜੀ ਲੰਗ ਸਿੰਘ ਜੀ ਨੇ ਜਿੰਦੇ ਸ੍ਰੋਮਣੀ ਗੁਰਸੇਮ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹੁੰਦੇ ਨੇ ਹਨਾ ਸਾਰੇ ਉੱਤੇ ਜਾ ਕੇ ਉਹ ਜਿਹੜੇ ਨੇ ਦਸਤਾਰ ਹੁੰਦੇ ਨੇ ਪਰ ਮਹਾਬਰੋਹ ਕਰੀਏ ਉਹਨਾਂ ਨੇ ਸਾਰੇ ਗਾਰੇ ਗਿਆਨ ਤੋਰੀ ਜਿਹੜਾ ਕੌਂਸਲ ਦੇ ਨਾਲ ਜਿਹੜੀ ਸਰਕਾਰੀ ਤੰਤਰ ਵੀ ਹੈ ਤੇ ਇਹ ਅਭੀ ਜੇ ਤੇ ਜਿਹੜਾ ਆਪਰੇ ਹੁੰਦਾ ਸਾਡਾ ਕੋਈ ਸਰਕਾਰੀ ਹੈਗਾ ਤੋ ਦੱਸ ਦੇਣ ਇਹ ਉਹਨਾਂ ਦੀ ਸਾਝ ਰਹੀ ਆਪਣੇ ਬੀਜੇਪੀ ਨਾਲ ਜਾਂ ਕਿਸੇ ਨਾਲ ਵੀ ਆਪਾਂ ਇਹ ਤਰੰਤ ਨਹੀਂ ਪੈਣਾ ਅਸੀਂ ਮੈਂ ਪਹਿਲਾਂ ਹੀ ਕਹਿ ਚੁੱਕਿਆ ਸਾਡੇ ਨਹਿਮ ਸਿੰਘ ਜਥੇਬੰਦੀਆਂ ਨੂੰ ਰੋਕ ਘਰ ਮੈਂ ਇਹ ਕੋਈ ਵੀ ਇਹੋ ਜੀ ਗੱਲ ਕਰਦਾ ਹਰੇਕ ਨੂੰ ਆਪਣੇ ਉਹ ਇਹ ਨਾ ਸਮਝਣ ਜੇ ਸਾਰੀ ਦੁਨੀਆ ਹੀ ਥੋੜੀ ਹੁਣ ਸਰਕਾਰੀ ਹੋ ਗਈ ਜੇ ਸੰਗਤ ਦੀ ਅਵਾਜ਼ ਨਾ ਪਾਇਕ ਆਵਾਜ਼ ਦੇ ਨਾਲ ਗੱਲ ਕਰ ਰਹੀ ਐ ਨਹੀਂ ਤਾਂ ਸਾਨੂੰ ਵੀ ਕੀ ਲੋੜ ਐ ਕਿਸੇ ਦਾ ਬਹਨ ਕਰਨ ਦੀ ਅਸੀਂ ਇਕੱਠੇ ਹੋਣ ਦੀ ਲੋੜ ਐ ਸਾਰੇ ਜਿਹੜੇ ਜਥੇ ਦਾ ਇਹ ਨਾਸ਼ੇਦਾਰ ਉਹਨਾਂ ਨੇ ਨਹੀਂ ਦੂਸਰੀ ਤੋਂ ਪਹਿਲਾਂ ਜਿਹੜਾ ਮਰਜ਼ੀ ਬਦਲ ਲੈਂਦੇ ਜਿਹਨੂੰ ਮਰਜ਼ੀ ਲਾ ਦਿੰਦੇ ਉਹਨਾਂ ਨੇ ਪ੍ਰਦਰਸ਼ਨ ਦਿਖਾਇਆ ਉਹਨਾਂ ਨੇ ਗੱਲ ਨਹੀਂ ਤੱਥਾਂ ਵਾਸਤੇ ਥੋੜਾ ਖਾਇਆ ਜੀ ਅੱਜ ਪਹਿਲਾਂ ਇੰਨਾ ਸਿਸਟਮ ਜੇ ਉਹਨਾਂ ਨੇ ਆਪਣੀ ਜੂ ਮਰਜ਼ੀ ਕਰੀ ਤੁਹਾਨੂੰ ਸਦਾ ਨਹੀਂ ਸਦਾ ਆਉਗਾ ਵੀ ਅਸੀਂ ਆਪਣੇ ਦੇਖ ਬਦਲ ਵਾਲਾ ਰਾਹ ਕੀ ਹੋ ਸਕਦਾ ਬਦਲੇ ਦਾ ਰਾਹ ਤੇ ਗਏ ਤੇ ਤੁਸੀਂ ਜਿਹੜੇ ਗੱਡੀ ਵਾਲਿਆਂ ਨੂੰ ਰੀਐਕਟ ਕਰਤਾ ਦਵੇ ਉਹ ਔਖਾ ਨਹੀਂ ਤਿਆਰ ਨਹੀਂ ਵਿਜਲਾ ਰਾਤ ਜਦੋਂ ਕਰਦਾ ਹੈ ਸੇਵਾ ਦੂਜੇ ਖਾਲਸੇ ਪੰਥ ਨਾਲ ਨਿਹੰਗ ਦੇ ਭਗਤਾਂ ਤਰ ਗਏ ਗੁਰਮਤੇ ਦੇ ਨਾਲ ਨਹੀਂ ਉੱਥੇ ਕੋਈ ਹੁੰਦਾ ਆਪਣੇ ਜਿਹੜਾ ਹੱਕ ਸੁਨਿਆਦਾ ਇਨਸਾਨ ਰੂਪ ਇਹ ਨਾ ਹੈਗੇ ਨੇ ਉਹਨਾਂ ਨੂੰ ਬਹਾਰ ਕਰਨ ਦੇ ਉਹ ਜਿਹੜੇ ਆਪਣੇ ਉਹ ਬਹਾਲ ਉਹ ਆਪ ਦੀ ਸੇਵਾ ਤੇ ਜਾਣ ਜੇ ਆਪਣੇ ਖਾਲਸੇ ਨੇ ਕਿਸੇ ਨਾਲ ਵੀ ਜਥੇਬੰਦੀਆਂ ਨੇ ਉਹਨਾਂ ਨੂੰ ਕੋਲੇ ਕੋਈ ਹਟਾਇਆ ਕੌਮਨੀ ਕਮੇਟੀ ਦੇ ਪ੍ਰਧਾਨ ਵੀ ਹੈ ਨਹੀਂ ਸੀ ਹੈ ਨਾ ਇਹ ਜਦਦਰ ਮੰਨਣ ਕਿਨੂੰ ਇਹ ਸੰਕਟ ਜਿਹੜਾ ਹੁਣ ਤੋਂ ਬਾਅਦ ਗੁਰੂ ਦਾ ਕਰਕੇ ਸ਼ੁਰੂਆਤ ਤੋਂ ਅਸੀਂ ਬਾਰੇ ਵਿਚਾਰ ਕੀਤਾ ਹੋਇਆ ਦਾ ਪਾਣਾ ਤੇ ਜਿਵੇਂ ਜਿਵੇਂ ਅੱਗੇ ਵਿਚਾਰ ਆਉਣਗੇ ਸੰਗਤ ਦੇ ਉਹਦੇ ਮੁਤਾਬਕ ਆਪਾਂ ਕਰਾਂਗੇ ਹੈ ਬਈ ਕੌਮ ਦਿੰਦਾ ਗਿਆ ਹੁਣ ਜਦਦਰ ਮੰਨਣ ਕਿਨੂੰ ਮਨਨ ਗੁਰੂ ਗ੍ਰੰਥ ਸਾਹਿਬ ਜੀ ਆ ਗਿਆ ਭਈਆ ਪਾਕੀ ਤਵੇ ਕਰਾਉਂ ਗੁਰੂ ਮਾਨ ਦੇਉ ਪ੍ਰਾਪਤ ਭਗੋ ਜੀ ਦਾ ਦਰਸ਼ ਦੇ ਦਿੱਤਾ ਉਹ ਫੇ ਸਿੱਖਣਤਾ ਮਨਨ ਕਾ ਲਈ ਉਹਨਾਂ ਨੇ ਕੀ ਸੰਦੇਸ਼ ਦਿੱਤਾ ਕੋਈ ਵੀ ਦੁਰਸੇ ਖੜਾ ਹੋ ਕੇ ਕੋਈ ਵੀ ਆਪਾਂ ਬੇਨਤੀ ਗੁਰੂ ਸਾਹਿਬ ਅੱਗੇ ਕਰਦੇ ਆਂ ਜੇ ਅਸੀਂ ਉਹ ਸੰਦੇਸ਼ ਨੂੰ ਆਪਾਂ ਇਹ ਨਹੀਂ ਇਹੋ ਜੇ ਕਿੰਕੂ ਪ੍ਰੰਕੂ ਜਨਾ ਸਾਨੂੰ ਪਾਓ ਭਾਈ ਆਪਾਂ ਨਰੋਲ ਜਿਹੜਾ ਵਿਰੋਧ ਆ ਉਹ ਕੁੱਤਾ ਦੇ ਅੱਗੇ ਸਾਡਾ ਜਾ ਰਿਹਾ ਹੋਵੇ ਜੀ ਹੋਲਾ ਮੱਲਾ ਦੇ ਬਾਰੇ ਆਸਤਿ ਸੇਨਾ ਕੰਦ ਦੇ ਵਿਚ ਦੇ ਨਾਲ ਵੱਡੇ ਜਿਹੜੇ ਮਾੜੇ ਪਰੋਂ ਦੇਖਣ ਦੇ ਲਈ ਉਹਨੇ ਆ ਕੇ ਪਹਿਲਾਂ ਸਨਮਾਨ ਵੀ ਹੁੰਦਾ ਸੀ ਘੋੜ ਸਵਾਰ ਜੀ ਤੁਸੀਂ ਇਹ ਦੇਖਿਆ ਜੇ ਆਪਣੇ ਨਹੀਂ ਜੇ ਆਪਣੇ ਜੇ ਉਹਨਾਂ ਦਾ ਮਾਨ ਸਨਮਾਨ ਜਥੇਦਾਰ ਜਿਹੜੇ ਆ ਆਪਣੇ ਨਗਰ ਕੀਰਤਨ ਦੇ ਨਾਲ ਇਹ ਵੀ ਬਹੁਤ ਨਗਰ ਕੀਰਤਨ ਦੇ ਨਾਲ ਆਏ ਸੀ ਕੋਈ ਸਿੰਘ ਸਾਹਿਬ ਕਿਸੇ ਬਤਾ ਰਹੇ ਹੈਗੇ ਸੀ ਨਾਲ ਹਨ ਪਰ ਉਹ ਦਿਨ ਮਾਨ ਮਰਿਆਦਾ ਤੇ 6:00 ਵਜੇ ਜੀ ਸਾਹਿਬ ਨੇ ਬਖਸ਼ ਦਿੱਤੇ ਫਿਰ ਦਿੱਤੇ ਅੱਜ ਤੱਕ ਉਹਦੇ ਨਾਲ ਮਾਨ ਮਰਿਆਦਾ ਨੂੰ ਨਹੀਂ ਛੱਡਦੀ ਹੈ ਬਾਬਾ ਜੀ ਲਗਾਤਾਰ ਇਸ ਤਰੀਕੇ ਨਾਲ ਤੁਰ ਜਾ ਰਹੇ ਹਨ ਗਿਆਨੀ ਰਣਜੀਤ ਸਿੰਘ ਦੇ ਘਰ ਕੰਡ ਸਾਰੇ ਜੀ ਜੀ ਨੂੰ ਲਾਇਆ ਗਿਆ ਫਿਰ ਗੁਰੂ ਹੋਈ ਤਾਂ ਗੱਲ ਕਰ ਰਹੇ ਆ ਨਾ ਜਿਨ੍ਹਾਂ ਨੂੰ ਵੀ ਲਾਇਆ ਉਹਨਾਂ ਨੂੰ ਜਿਹੜਾ ਲਵਾਉਂਦੇ ਤਾਂ ਬਹੁਤ ਹੀ ਵਧੀਆ ਸਰਕਾਰ ਨਾਲ ਨੇ ਜਦੋਂ ਲਾਉਂਦੇ ਨੇ ਉਹਦੇ ਵੀ ਸਾਰਿਆਂ ਦਾ ਗੁਰਮੰਤੇ ਨਾਲ ਲਾਉਂ ਉਹਨਾਂ ਨੂੰ ਬਹੁਤ ਹੀ ਬੇਇੱਜ਼ਤ ਤਰ੍ਹਾਂ ਲਾਇਆ ਜਾਂਦਾ ਉਹਦੇ ਆਪਾਂ ਅਦਾਸ ਦੇ ਦੂਜੀ ਗੱਲ ਹੈ ਜਦੋਂ ਲਾਉਣਾ ਹੁੰਦਾ ਉਹ ਕੋਈ ਆਪਣੇ ਇਹ ਜੇ ਕੋਈ ਅੰਗਰੇਜ਼ਾਂ ਨੇ ਜਾਂ ਕੋਈ ਇਹਨਾਂ ਨੇ ਵਿਧਿ ਪ੍ਰਧਾਨ ਜਿਹੜਾ ਉਡਣ ਦਾ ਚੰਦਿਆ ਆ ਰਿਹਾ ਜਿਸ ਆਪਣੇ ਹੈਂਡਕਾਪ ਸਰਕਾਰ ਜਿਹੜੀ ਕਾਨੂੰਨ ਬਣਾਉਂਦੀ ਹੈ ਉਹ ਸੋਧ ਉਹਨਾਂ ਨੇ ਵੀ ਕਈ ਕਾਨੂੰਨਾਂ 'ਚ ਕੀਤੀ ਹੈ ਸ਼੍ਰੋਮਣੀ ਗੁੱਤਰਾ ਪ੍ਰਬੰਧਕ ਕਮੇਟੀ ਨੂੰ ਵੀ ਚਾਹੀਦਾ ਸਿੰਘ ਸਾਬਾਂ ਦਾ ਜਿਹੜਾ ਇਹਨਾਂ ਦੀ ਅਜੈਕਟਿਵ ਹੈ ਤੇ ਉਹ ਵੀ ਸੋਧ ਕਰਕੇ ਸਿੰਘ ਸਾਬਾਂ ਦਾ ਸਰਕਾਰ ਜਿਹੜਾ ਉਹ ਵਿੱਚ ਆਪਣੇ ਜ਼ਰੂਰ ਉਹ ਬਹਾਲ ਰੱਖਣਾ ਚਾਹੀਦਾ ਹੈ ਉਹ ਨਰਾਦਰ ਨਹੀਂ ਕਿ ਕਿ ਖਤਾਂ ਜਾਰੀ ਵੀ ਸ਼੍ਰੋਮਣੀ ਕਮੇਟੀ ਦੇ ਜਿਹੜਾ ਜਿਹੇ ਕਾਰਨ ਦਾ ਉਹ ਕੱਕ ਐਕਟ ਹੈ ਜਿਹੜਾ ਐਕਟ ਬਣਿਆ ਹੋਇਆ ਬਹੁਤ ਸਰਬਤ ਖਾਲਸਾ ਨੇ ਜਿਹੜਾ ਉਹ ਗੁਰੂ ਤੇਗ ਬਹਾਦਰ ਸਾਹਿਬ ਬਹੁਤ ਕਿਰਪਾ ਰਖਣ ਦੇ ਕੋਪੀ ਗੱਲ ਕਰਦੇ ਪਰ ਸੰਗਤ ਜਿਹੜੀ ਸਰਬਤ ਖਾਲਸਾ ਦੀ ਜਦੋਂ ਗੱਲ ਆਊਗੀ ਉੱਚੇ ਖਾਲਸੇ ਪੰਥ ਦੇ ਸਾਹਮਣੇ ਗੱਲਬਾਤ ਹੋਊਗੀ ਉਦੋਂ ਸਰਬਤ ਖਾਲਸਾ ਵੀ ਹੋ ਜਾਊਗਾ ਪਰ ਇਹਦੇ ਵਿੱਚ ਜਿਹੜਾ ਹੈ ਨਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਉਹ ਸੋਧ ਜ਼ਰੂਰ ਕਰਨੀ ਚਾਹੀਦੀ ਆ ਉਹ ਸਿੰਘ ਸਭਾ ਦਾ ਨਰਾਦਰ ਨਾਲ ਮੈਂ ਦੇ ਲਈ ਵੀ ਜਦੋਂ ਜਰੂਰਤ ਹੁੰਦੀ ਜਦੋਂ ਮਰਜ਼ੀ ਲਾ ਲੈਂਦੇ ਨੇ ਇਹ ਆਪਦੇ ਤੇ ਕੋਈ ਗਲਤ ਬਾਤ ਹੁੰਦੀ ਆ ਉਹ ਜਦੋਂ ਮਰਜ਼ੀ ਲਾ ਲੈਂਦੇ ਨੇ ਦੋ ਤਰੀਕ ਤੋਂ ਪਹਿਲਾਂ ਜਦੋਂ ਮਰਜ਼ੀ ਉਹਨਾਂ ਨੂੰ ਬਦਲ ਲੈਂਦੇ ਕਿਹਨੂੰ ਕੀ ਜੇ ਹੁਣ ਆਪਣੇ ਜਦੋਂ ਚੀਜ਼ਾਂ ਆਉਗਾ ਤੇ ਇਹੋ ਜਿਹੀ ਹੋ ਗਈ ਦੋ ਤਰੀਕ ਤੋਂ ਬਾਅਦ ਜਿਹੜੇ ਆ ਉਹ ਉਹਨਾਂ ਨੂੰ ਲਾਉਣਾ ਜਾਂ ਉਹ ਵੀ ਉਹਦੇ ਨਾਲ ਸੰਗਤ ਜਾਂ ਸਾਡੀਆਂ ਨੇ ਹਿੰਦਸਿੰਘ ਜਥੇਬੰਦੀਆਂ ਉਹਦੇ ਹੱਕ ਜਿੰਨੇ ਵੀ ਉਹਨਾਂ ਦੀ ਵੀ ਮੰਗ ਕੀਤੀ ਜਾ ਰਹੀ ਹੈ ਹੋਣੀ ਹੈ ਕਿ ਕਿਸੇ ਕੋਲ ਕਿਸੇ ਸਮੇਂ ਦਾ ਤਾਕ ਕੋਈ ਵੀ ਹੋਣਾ ਸਤਿਮਾਨ ਕਰ ਦੂ ਕੇਂਦਰ ਸਰਕਾਰ ਤੋਂ ਵੀ ਜਲਦ ਕਰਾਈਆਂ ਜਾਣ ਚੁਕ ਇਹ ਬਹੁਤ ਖੇਤੀ ਹੋਣੀਆਂ ਚਾਹੀਦੀਆਂ ਨੇ ਪਰ ਆਪਾਂ ਇਹ ਵੀ ਕਹਿੰਦੇ ਆ ਉਹਦੇ ਵਿੱਚ ਰੋਲ ਜਿਹੜੀ ਕਿਉਂਕਿ ਧਾਰਮਿਕ ਸੱਤਾ ਉਹਨੂੰ ਗੁਰਦੁਆਰਾ ਸਾਹਿਬਾਂ ਦਾ ਪ੍ਰਬੰਧ ਜਿਹੜਾ ਉਹਦੇ ਵਿੱਚ ਸਾਡੇ ਜਿੰਨੇ ਵੀ ਧਾਰਮਿਕ ਇਹ ਸਿਆਸੀ ਬੰਦੇ ਨਹੀਂ ਹੋਣੇ ਚਾਹੀਦੇ ਧਾਰਮਿਕ ਹੀ ਹੋਣੇ ਚਾਹੀਦੇ ਨੇ ਧਾਰਮਿਕ ਬੰਦੇ ਹੀ ਉਹਦੇ ਵਿੱਚ ਅੱਗੇ ਆਉਣ ਚੁਣ ਕੇ ਤੇ ਉਹ ਹੀ ਗੁਰਦੁਆਰਾ ਸਰਪੰਦਾ ਜਿਹੜਾ ਪ੍ਰਬੰਧ ਚਲਾਉਣਾ ਚਾਹੀਦਾ ਕਿਉਂਕਿ ਇਹ ਸਿਆਸੀ ਗੱਲਬਾਤ ਹੈ ਅਸੀਂ ਦੇਖਣਾ ਨਾ ਅਸੀਂ ਸ਼ਰੋਨੀ ਕਮੇਟੀ ਦੀ ਇਲੈਕਸ਼ਨ ਲੜਨੀ ਨਾ ਕੋਈ ਸਿਆਸੀ ਸਾਡੀ ਗੱਲਬਾਤ ਹੈ ਸਿਰਫ ਨਿਰੋਲ ਧਾਰਮਿਕ ਇਹਦਾ ਅਸੀਂ ਮੋਟ ਜਿਹੜਾ ਇਸ ਤਰ੍ਹਾਂ ਕੀ ਕਰਨਾ ਹੈ ਔਰ ਸਾਡਾ ਕੋਈ ਅਕਾਲੀ ਦਲ ਜਾਂ ਸ਼ਰੋਨੀ ਕਮੇਟੀ ਦਾ ਕੋਈ ਸਾਡਾ ਉਹਨਾਂ ਨਾਲ ਨਹੀਂ ਜੀ ਵਿਰੋਧ ਨਹੀਂ ਠੀਕ ਹੈ ਜੀ ਜਿਹੜੇ ਜਿਹੜੇ ਤੁਸੀਂ ਕਿਹਾ ਸੀ ਜੁਰਗਰਜ ਸਾਹਿਬ ਉਹ ਸਰਕਾਰੀ ਦੇ ਰੂਪ ਹੈ ਉਹਨਾਂ ਨੇ ਵੀ ਸਰਕਾਰ ਦੇ ਨਾਲ ਜਿਹੜੀ ਫੀਅਰ ਕਰਵਾਈ ਉਹਦੇ ਬਾਰੇ ਉਹ ਇਸ ਕਰਕੇ ਕਰਵਾਇਆ ਸੀ ਉਹਨਾਂ ਨੇ ਜਿਹੜਾ ਮੈਂ ਕਹਿੰਦਿਆ ਸੀ ਵੀ ਅਮਨ ਮਾਨ ਜਿਹੜਾ ਹੈ ਜਿਨ੍ਹਾਂ ਨੇ ਮੈਨੂੰ ਕਿਹਾ ਸੀ ਵੀ ਰਾਤ ਨੂੰ ਬਾਬਾ ਜੀ ਬੋਦੋ ਵੀ ਕੋਈ ਇੱਥੇ ਲੜਾਈ ਝਗੜਾ ਨਾ ਹੋ ਜਵੇ ਕੋਈ ਇਹੋ ਜੀ ਗੱਲ ਨਾ ਹੋ ਜਵੇ ਉਸ ਕਰਕੇ ਉਹਨਾਂ ਨੇ ਜਿਹੜਾ ਸੀ ਇਹ ਰਾਤ ਨੂੰ ਉਹ ਆਈ ਸੀ ਵੀ ਕਿਤੇ ਵੀ ਕੋਈ ਇਹੋ ਜੀ ਗੱਲ ਨਾ ਹੋਵੇ ਬਾਬਾ ਜੀ ਤੁਸੀਂ ਜਰੂਰ ਬੋਲ ਕੇ ਪਾ ਦਿਓ ਤੇ ਸ਼ਾਂਤੀ ਰਹਿਣੀ ਚਾਹੀਦੀ ਪਰ ਕਾਲੀ ਗੱਲ ਤਾਂ ਲੀਡਰ ਉਹ ਵੀ ਹੁਣ ਇਹ ਤੁਹਾਡੇ ਦਾ ਹੀ ਇਹ ਤੁਹਾਡੇ ਦਾ ਹੀ ਮਸਾ ਲੱਗਿਆ ਪਰ ਆਪਣੇ ਜੋ ਵੀ ਹੈ ਮੈਨੂੰ ਇਹਨਾਂ ਨੇ ਕਿਹਾ ਸੀ ਬਾਬਾ ਜੀ ਸ਼ਾਂਤੀ ਆਪਾਂ ਰੱਖਣੀ ਆ ਪਰ ਉਹਦੇ ਤੋਂ ਪਹਿਲਾਂ ਜਦੋਂ ਆਪਾਂ ਸਵੇਰੇ ਤੁਰੇ ਵੀ ਸੀ ਉਦੋਂ ਵੀ ਇਹ ਬੇਨਤੀ ਕੀਤੀ ਸ੍ਰੀ ਕੇਸਗੜ੍ਹ ਸਾਹਿਬ ਜਿੱਥੋਂ ਸਾਡਾ ਜਨਮ ਹੈ ਖਾਲਸੇ ਦਾ ਉੱਥੇ ਆਪਾਂ ਸਤਿਕਾਰ ਸੇਵਾ ਭਾਵਨਾ ਨਾਲ ਜਾਣਾ ਉੱਥੇ ਆਪਾਂ ਇਹ ਨਾ ਕਿਸੇ ਨੂੰ ਲੱਗੇ ਕਿ ਆਪਾਂ ਕਿਵੇਂ ਉੱਥੇ ਜਾ ਰਹੇ ਮर्याਦਾ ਤੋਂ ਬਾਹਰ ਜਾ ਰਹੇ ਹਾਂ ਮर्याਦਾ ਦੇ ਵਿੱਚ ਹੀ ਰਹਿ ਕੇ ਆਪਾਂ ਸਾਰੇ ਕੰਮ ਕਰਨੇ ਨੇ ਪਰ ਜੇ ਇਹਨਾਂ ਨੂੰ ਇੰਨਾ ਡਰ ਸੀ ਵੀ ਜਿਹਨੇ ਹੰਸ ਸਿੰਘ ਫੌਜਾਂ ਤੋਂ ਤੇ ਇਹ ਪੈਂਦਾ ਹੀ ਇਹ ਉਹਨਾਂ ਨਾਲ ਆਪਸੀ ਗੁਰੂ ਦੇ ਨਾਲ ਹੀ ਇਹਨਾਂ ਨੂੰ ਲਾਉਣਾ ਚਾਹੀਦਾ ਸੀ ਉਹ ਇਹਨਾਂ ਨੇ ਕਰ ਨਹੀਂ ਸਕਿਆ ਕਿ ਸਿੰਘ ਸਾਹਿਬ ਗਿਆਨੀ ਰਖਵੀ ਇਤ ਸਿੰਘ ਜੀ ਜਾਂ ਜਿੰਨੇ ਵੀ ਸਿੰਘ ਸਾਹਿਬ ਉਹਨਾਂ ਨੂੰ ਸਾਡੇ ਜਿੰਨਾ ਵੀ ਸਾਡਾ ਗੁਰੂਤ ਹੈ ਉਹਨੇ ਜੇ ਚਾਰਜ ਜਿਹੜਾ ਹੈ ਉਹ ਵਿਧੀ ਵਿਧਾਨ ਅਨੁਸਾਰ ਨਾ ਉਹਨਾਂ ਨੂੰ ਲਾਇਆ ਤੇ ਨਾ ਉਹ ਉਹੇ ਆਪ ਦੁਆ ਸਹਾਲਨ ਤਲੜੇ ਹੋ ਕੇ ਬਾਹਰ ਕੁੱਝ ਨਾ ਹਾਂਜੀ ਅਜੇ ਵੀ ਅਜੇ ਜੇ ਉਹਨਾਂ ਤੇ ਦੂਸ਼ਣ ਲਾਉਂਦੇ ਉਹਦੇ ਸ੍ਰੀ ਅਨੰਦਪੁਰ ਸਾਹਿਬ ਦੇ ਹੈੱਡ ਗ੍ਰੰਥੀ ਨੇ ਅ ਗਿਆਨੀ ਸੁਲਤਾਨ ਸਿੰਘ ਵੀ ਹਜੇ ਮਤਲਬ ਉਹਦੀ ਗਰੰਟੀ ਬਸ ਕਿਸੇ ਸਿਆਸੀ ਪਾਰਟੀ ਦਾ ਆਈਟੀ ਸੈੱਲ ਜਿਹੜਾ ਜਿਹੜੇ ਬੰਦੇ ਵਿਰੋਧ ਕਰਦੇ ਆ ਜੀ ਉਹਨਾਂ ਨੂੰ ਬਦਨਾਮ ਕਰਨ ਤੇ ਲੱਗਿਆ ਉਹ ਕਿਹੜੀ ਗੱਲ ਕਹਿੰਦੇ ਬਹੁਤ ਜ਼ਿਆਦਾ ਫੇਸਬੁੱਕ ਪਾਉਂਦਾ ਨਾ ਹੀ ਉਹ ਤੇ ਜਿਹੜਾ ਆਪਣੇ ਹੁਣ ਆਪਾਂ ਵੀ ਬੋਲ ਰਹੇ ਆ ਹੈਨਾ ਅੱਜ ਤੋਂ ਪਹਿਲਾਂ ਜਾਂ ਆਪਾਂ ਦੀ ਜਨਮਨੀ ਕਮੇਟੀ ਜਾਂ ਅਕਾਲੀ ਦਲ ਨਾ ਹਮੇਸ਼ਾ ਸਾਥ ਦਿੰਦੇ ਰਹੇ ਆ ਨਿਹੰਗ ਸਿੰਘ ਫੌਜਾ ਸਿਰਫ ਮਰਿਆਦਾ ਕਰਕੇ ਹੋਰ ਨਹੀਂ ਵੋਟਾਂ ਨਾਲ ਨਹੀਂ ਕੋਈ ਸਾਡਾ ਸੰਬੰਧ ਤੱਕ ਨਿਹੰਗ ਸਿੰਘ ਫੌਜਾਂ ਜਿਹੜੀਆਂ ਚੰਗੀਆਂ ਸੀ ਤੇ ਜੇ ਹੁਣ ਜੈਨ ਸਿੰਘ ਪਹੁੰਚਾਂ ਮਰਿਆਦਾ ਕਰਕੇ ਵਿਰੋਧ ਕਰ ਰਹੀਆਂ ਤੇ ਉਹਨਾਂ ਦਾ ਕੁਝ ਵੀ ਕਹਿ ਸਕਦੇ ਮੇਰੀ ਜਾਂ ਕਿਸੇ ਦੇ ਵੀ ਖਿਲਾਫ ਮਾੜਾ ਬੋਲ ਸਕਦੇ ਉਹਨਾਂ ਨੇ ਤਾਂ ਆਦਾ ਕੰਮ ਕਰਨਾ ਹੀ ਹੈ ਭਾਈ ਸੱਜਣਾ ਅੰਤਰ ਕਮੇਟੀ ਪਰਮਕਾਰਕ ਕੰਮ ਜਿਹੜੇ ਉਹ ਅਗਲਾ ਤੇ ਸਾਰੇ ਆਪਣੇ ਫੈਸਲੇ ਅਨੁਸਾਰਾਂਗੇ ਇਹ ਆਪਾਂ ਤੇ ਨਾਲ ਉਹੀ ਕਹਿੰਨੇ ਨੇ ਵੀ ਤੁਸੀਂ ਸਭ ਤੋਂ ਸੇਕ ਤੋਂ ਨੂੰ ਅਕਾਲੀ ਦਰ ਨੂੰ ਤਗੜੇ ਕਰੋ ਸਾਰਿਆਂ ਦੇ ਜਿਹੜੇ ਐ ਸੋਚ ਜਿਹੜੀ ਹੁੰਦੀ ਹੈ ਨਾ ਉਹਨੂੰ ਲੈ ਕੇ ਚੱਲਣਾ ਚਾਹੀਦਾ ਜੇ ਉਹ ਆਪਣੇ ਸਾਰਿਆਂ ਦੀ ਸੋਚ ਦੇ ਮੁਤਾਬਕ ਜੰਦਨ ਸਿਰਫ ਆਪਾਂ ਨਿੱਜੀ ਆਪ ਦੇ ਉਦੇ ਕਰਕੇ ਨਹੀਂ ਕਰਨਾ ਚਾਹੀਦਾ ਸਿਰ ਇੱਕ ਆਪਾਂ ਮੈਂ ਹੁਣ ਕਹਿਣਾ ਨਹੀਂ ਚਾਹੁੰਦਾ ਇੱਕ ਬੰਦੇ ਕਰਕੇ ਜੇ ਆਪਾਂ ਉਹ ਜੀ ਉਹਦੇ ਨਾਲ ਜਥੇਬੰਦੀ ਹਮੇਸ਼ਾ ਜਮਾਤਰਾ ਮਾਤ ਹੁੰਦੀ ਹੈ ਕਦੇ ਵੀ ਕੋਈ ਆਪ ਇੱਕ ਬੰਦਾ ਨਹੀਂ ਕਰੇਗਾ ਪਰਮੋਦਾ ਆਪਾਂ ਸਾਰਿਆਂ ਨੂੰ ਜਿਹੜਾ ਨਾਲ ਲੈ ਕੇ ਚੱਲਣਾ ਚਾਹੀਦਾ ਇਹ ਗੱਲ ਜੇ ਅੱਜ ਆਪਾਂ ਕਰਦੇ ਸਾਰੇ ਦਲਪਨ ਇਕੱਠੇ ਹੋ ਕੇ ਕਰਨਾ ਸਾਰਿਆਂ ਨੂੰ ਉਰਗੋ ਨੂੰ ਇਸ ਦਾ ਸਤਿਕਾਰ ਕਰਾਉਣਾ ਹਾਂ ਜਦੋਂ ਆਪਣੇ ਉਹਨਾਂ ਨੂੰ ਕਰਨ ਦੀ ਖਰਾਬਾ ਉਹਨਾਂ ਦੇ ਨਾਲ ਅੱਗੇ ਵੀ ਨਾਲ ਮੈਂ ਕਹਿ ਹੀ ਜਾਂ ਹਰ ਫੈਸਲੇ 'ਚ ਆਪਣੇ ਨਾਲ ਹੀ ਨਾ ਮਰਿਆਦਾ ਦੇ ਵਿੱਚ ਰਹਿ ਕੇ ਕਰਨ ਸਾਰਿਆਂ ਨੂੰ ਬੇਨਤੀ ਆਪਾਂ ਸਾਡਾ ਇਹ ਆਪਣੇ ਜਿਹੜਾ ਧਾਰਮਿਕ ਪੱਖ ਤੋਂ ਵਿਰੋਧ ਹੈ ਹੋਰ ਅੱਜ ਜੇ ਲੋ ਜਾਨੇ ਅਗਲੇ ਵੀ ਜੋ ਵੀ ਹੈ ਕੰਮਕਾਰ ਉਹ ਵੀ ਆਪਾਂ ਗੁਰਮਤੇ ਦੇ ਨਾਲ ਹੀ ਕਰਨੇ ਨੇ ਤੇ ਜਿੱਥੇ ਇਹਨਾਂ ਨੂੰ ਵੀ ਚਾਹੀਦਾ ਕਾਨੂੰਨੀ ਗੁਰਪ੍ਰਾਪੰਧਕ ਕਮੇਟੀ ਯਾ ਅਕਾਲੀਦਾਰ ਉਹ ਸਾਡੇ ਮਤਲਬ ਸਾਰਿਆਂ ਦੇ ਵਿਚਾਰ ਜਿਹੜੇ ਆ ਉਹ ਜਰੂਰ ਸਹੀ ਤਰੀਕੇ ਨਾਲ ਸਮਝ ਕੇ ਨਾਲ ਹੀ ਜਿਵੇਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਧਾਮੀ ਸਾਹਿਬ ਨੇ ਉਹ ਵੀ ਵਧੀਆ ਸੇਵਾ ਕਰ ਰਹੇ ਸੀ ਪਰ ਉਹਨਾਂ ਨੇ ਜੇ ਕੋਈ ਅਸਤੀਫਾ ਦਿੱਤੀ ਹੈ ਉਹ ਆਪਦਾ ਵਾਪਸ ਲੈ ਕੇ ਫੇਰ ਕਰਨ ਪਰ ਉਹਨਾਂ ਨੂੰ ਜੇ ਪਹਿਲਾ ਵੇਦੋਂ ਪਹਿਲਾ ਜੋ ਉਪਨਿਸ਼ਦ ਆਉਂਦਾ ਉਹਦੇ ਦੇ ਸਮੋਝੇ ਪਹਿਲਾ ਪੈਰਾ ਦੇ ਜਾਂਦੇ ਤੇ ਉਹ ਹੋਰ ਵੀ ਚੰਗਾ ਹੁੰਦਾ ਠੀਕ ਹੈ ਪਰੰਤੂ ਜਿੰ ਨੂੰ ਉਹਨਾਂ ਨੇ ਸੇਵਾ ਸੰਭਾਲਣੀ ਚਾਹੀਦੀ ਆ ਅੱਗੇ ਚੋਣੇ ਆ ਸੇਵਾ ਸੰਭਾਲ ਕੇ ਉਹ ਸਹੀ ਤਰੀਕੇ ਨਾਲ ਜਿਹੜੇ ਆ ਸਿੰਘ ਸਾਬਾਂ ਦੇ ਆ ਉਹ ਫੈਸਲੇ ਸਗੋਂ ਆਪ ਕਰਨੀ ਠੀਕ ਹੈ ਠੀਕ ਹੈ ਬਹੁਤ ਬਹੁਤ ਧੰਨਵਾਦ ਬਾਬਾ ਜੀ ਦੀ ਫੋਟੋ ਕੰਨੀ ਸਟਿਲ ਹਾਂ ਐਂਡ ਇਥੇ ਨੋਟਸ ਵੀ ਲੈ ਲੈ ਯਾਰ ਨਾਲ ਕੋਰਸ ਦਾ ਬੋਲ ਰਿਹਾ ਹੈ ਜਿਹੜਾ ਨਿਕਲਦਾ ਹੈ ਪਾਸਾ ਜਦੋਂ ਇਹ ਸ਼ਹਿਰ ਪਰ ਫਟਾ ਜਦੋਂ